ਆਓ ਵਾਤਾਵਰਣ ਬਚਾਈਏ,
ਰਲ ਮਿਲ ਕੇ ਰੁੱਖ ਲਗਾਈਏ।
ਆਓ ਵਾਤਾਵਰਣ ਬਚਾਈਏ,
ਰਲ ਮਿਲ ਕੇ ਰੁੱਖ ਲਗਾਈਏ।
ਆਓ ਵਾਤਾਵਰਣ ਬਚਾਈਏ,
ਰਲ ਮਿਲ ਕੇ ਰੁੱਖ ਲਗਾਈਏ।
ਵਾਤਾਵਰਣ ਬਚਾਵਾਂਗੇ,
ਘਰ ਘਰ ਰੁੱਖ ਲਗਾਵਾਂਗੇ।
ਵਾਤਾਵਰਣ ਬਚਾਵਾਂਗੇ,
ਘਰ ਘਰ ਰੁੱਖ ਲਗਾਵਾਂਗੇ।
ਵਾਤਾਵਰਣ ਬਚਾਵਾਂਗੇ,
ਘਰ ਘਰ ਰੁੱਖ ਲਗਾਵਾਂਗੇ।
ਆਓ ਵਾਤਾਵਰਣ ਬਚਾਈਏ,
ਰਲ ਮਿਲ ਕੇ ਰੁੱਖ ਲਗਾਈਏ।
ਆਓ ਵਾਤਾਵਰਣ ਬਚਾਈਏ,
ਰਲ ਮਿਲ ਕੇ ਰੁੱਖ ਲਗਾਈਏ।
ਵਾਤਾਵਰਣ ਬਚਾਵਾਂਗੇ, ਵਾਤਾਵਰਣ ਬਚਾਵਾਂਗੇ,
ਘਰ ਘਰ ਰੁੱਖ ਲਗਾਵਾਂਗੇ। ਘਰ ਘਰ ਰੁੱਖ ਲਗਾਵਾਂਗੇ।
ਪ੍ਰਿੰਸ ਜੀ, ਕੀ ਮਕਸਦ ਅੱਜ ਜਿਹੜੇ ਬੂਟੇ ਲਾ ਰਹੇ ਹੋ?
ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਵੱਲੋਂ ਵਾਤਾਵਰਣ ਬਚਾਉਣ ਲਈ ਪਿਛਲੇ ਲੰਬੇ ਸਮੇਂ ਤੋਂ ਉਪਰਾਲਾ ਜਾਰੀ ਹੈ। ਇਸੇ ਉਪਰਾਲੇ ਤਹਿਤ ਸੰਸਥਾ ਵੱਲੋਂ ਵੱਖ-ਵੱਖ ਥਾਵਾਂ ਉੱਤੇ ਰੁੱਖ ਲਗਾ ਕੇ ਵਾਤਾਵਰਣ ਦੀ ਸੰਭਾਲ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਅੱਜ ਮੈਂ ਇੱਥੇ ਇਸ ਮੁਹਿੰਮ ਦੇ ਵਿੱਚ ਸਾਨੂੰ ਯੋਗਦਾਨ ਦੇਣ ਲਈ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਉਚੇਚੇ ਤੌਰ ਤੇ ਪੁੱਜੇ ਲੋਕਤੰਤਰ ਦੇ ਚੌਥੇ ਥੰਮ੍ਹ ਮੀਡੀਆ ਦਾ ਧੰਨਵਾਦ ਕਰਦਾ, ਜਿਹੜੇ ਵਿਸ਼ੇਸ਼ ਤੌਰ ਤੇ ਸਾਨੂੰ ਉਤਸ਼ਾਹਤ ਕਰਨ ਲਈ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਪਹੁੰਚੇ ਨੇ। ਉਸ ਤੋਂ ਇਲਾਵਾ ਸਾਡੇ ਵਿੱਚ ਅੱਜ ਜੰਗਲਾਤ ਮਹਿਕਮੇ ਦੇ ਏਰੀਆ ਇੰਚਾਰਜ ਸ੍ਰੀ ਅਭਿਸ਼ੇਕ ਸ਼ਰਮਾ ਜੀ ਆਏ ਨੇ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੂੰ welcome ਕਰਦੇ ਹਾਂ। ਮੈਂ ਦੱਸਣਾ ਚਾਹੁੰਦਾ ਕਿ ਸੰਸਥਾ ਦੇ ਜੋ ਮੈਂਬਰ, ਜੋ ਵਾਤਾਵਰਣ ਪ੍ਰੇਮੀ ਨੇ, ਵਿਕਾਸ ਗੁਪਤਾ, ਵਿਸ਼ਾਲ ਗੁਪਤਾ, ਜੋ ਉਹਨਾਂ ਦਾ ਜਨਮ ਦਿਨ ਹੈ, ਦੋਨੇ ਜੁੜਵਾ ਭਰਾ ਨੇ, ਉਹਨਾਂ ਨੂੰ ਜਨਮ ਦਿਨ ਮਨਾਉਂਦੇ ਹੋਏ ਅੱਜ ਸੰਸਥਾ ਵੱਲੋਂ ਟੈਂਕੀ ਨੰਬਰ ਦੋ ਵਿਖੇ ਲਗਾਤਾਰ ਦੂਸਰੀ ਵਾਰ ਇੱਥੇ ਮੁਹਿੰਮ ਆਰੰਭੀ ਗਈ ਹੈ, ਜਿੱਥੇ ਵੱਖ-ਵੱਖ ਪ੍ਰਕਾਰ ਦੇ ਫੁੱਲਾਂ ਫੁੱਲਾਂ ਦੇ ਬੂਟੇ ਜਿਹੜੇ ਹੈ ਲਗਾਏ ਜਾਣੇ ਨੇ। ਤੇ ਮੈਂ ਧੰਨਵਾਦ ਕਰਦਾ ਜੰਗਲਾਤ ਮਹਿਕਮੇ ਦੇ ਸਾਡੇ ਜੋ ਅਫਸਰ ਨੇ ਅਧਿਕਾਰੀ ਰਜੇਸ਼ ਗੁਲਾਟੀ ਜੀ, ਉਹਨਾਂ ਤੋਂ ਇਲਾਵਾ ਰੇਂਜ ਅਫਸਰ ਸਾਡੇ ਜਸਵੀਰ ਸਿੰਘ ਰਾਏ ਜੀ, ਸੁਰਿੰਦਰ ਸਿੰਘ ਭਮੱਦੀ ਜੀ, ਜਿਨ੍ਹਾਂ ਨੇ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਉਤਸ਼ਾਹਤ ਕੀਤਾ, ਸਾਡਾ ਹੌਸਲਾ ਵਧਾਇਆ ਤੇ ਸਾਨੂੰ ਰੁੱਖ ਲਗਾ ਕੇ ਵਾਤਾਵਰਨ ਬਚਾਉਣ ਲਈ ਆਪਣਾ ਯੋਗਦਾਨ ਪਾਉਂਦੇ ਹੋਏ ਸਾਨੂੰ ਚੰਗੀ ਤਰ੍ਹਾਂ ਮੋਟੀਵੇਟ ਕੀਤਾ, ਪ੍ਰੇਰਿਤ ਕੀਤਾ। ਉਹਨਾਂ ਦੇ ਉਤਸ਼ਾਹ ਦੇ ਨਾਲ ਅਸੀਂ ਨਿਰੰਤਰ ਆਪਣੇ ਪ੍ਰਯਾਸ ਕਾਇਮ ਰੱਖ ਰਹੇ ਹਾਂ ਤੇ ਸਾਡੀ ਸੰਸਥਾ ਦੇ ਸਮੂਹ ਮੈਂਬਰ ਵੱਖ-ਵੱਖ ਇਲਾਕਿਆਂ ਵਿੱਚ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਵਾਤਾਵਰਨ ਬਚਾਉਣ ਲਈ। ਆਪਾਂ ਦੇਖ ਰਹੇ ਹਾਂ ਕਿ ਗਲੋਬਲ ਵਾਰਮਿੰਗ ਦਾ ਖਤਰਾ ਜੋ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਮੰਡਰਾਉਂਦਾ ਨਜ਼ਰ ਆ ਰਿਹਾ ਸੀ, ਇਸ ਵਾਰ ਉਹ ਜ਼ਿਆਦਾ ਵਧੀਆ ਨਜ਼ਰ ਆ ਰਿਹਾ। ਮਈ ਮਹੀਨੇ ਦੇ ਵਿੱਚ ਕਦੀ ਇੰਨੀ ਗਰਮੀ ਨਹੀਂ ਪਈ ਜਿੰਨੀ ਐਤਕੀ ਪਈ ਹੈ ਤੇ ਲੋਕ ਵੀ ਅਚੰਭੇ ਵਿੱਚ ਨੇ। ਲੋਕਾਂ ਦੇ ਅੰਦਰ ਵੀ ਇੱਕ ਤਰ੍ਹਾਂ ਦਾ ਕਹਿ ਲਓ ਵੀ ਖੌਫ ਪੈਦਾ ਹੋਇਆ, ਇਸ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਗਰਮੀ ਲੋਕਾਂ ਨੂੰ ਐਤਕੀ ਬਹੁਤ ਮਹਿਸੂਸ ਹੋਈ ਹੈ ਤੇ ਲੋਕ ਹੁਣ ਸੋਚਦੇ ਨੇ ਕਿ ਰੁੱਖ ਲਗਾਉਣਾ ਸਾਡਾ ਵੀ ਫਰਜ਼ ਹੈ, ਨੈਤਿਕ ਜ਼ਿੰਮੇਵਾਰੀ ਹੈ। ਮੈਂ ਪਿਛਲੇ ਦਿਨੀ ਵੀ ਕਿਹਾ ਸੀਗਾ ਕਿ ਹਰੇਕ ਮਨੁੱਖ ਨੂੰ ਇੱਕ ਨਹੀਂ ਘੱਟੋ ਘੱਟ ਦੋ ਰੁੱਖ ਲਗਾਉਣੇ ਚਾਹੀਦੇ ਨੇ, ਹੋ ਸਕੇ ਤਾਂ ਪੰਜ ਰੁੱਖ ਵੀ ਲਗਾਉਣੇ ਚਾਹੀਦੇ ਨੇ, ਕਿਉਂਕਿ ਇੱਕ ਦੁਨਿਆਵੀ ਸੱਚ ਹੈ। ਗੁਰਬਾਣੀ ਵਿੱਚ ਲਿਖਿਆ, ਜੋ ਆਇਆ ਸੋ ਚਲਸੀ, ਸਭ ਕੋ ਹੀ ਆਈ ਵਾਰੀ ਹੈ। ਜਿਸ ਮਨੁੱਖ ਨੇ ਇਸ ਧਰਤੀ ਤੇ ਜਨਮ ਲਿਆ, ਉਹਨੇ ਇੱਕ ਦਿਨ ਇੱਥੋਂ ਚੱਲ ਵਸਣਾ, ਹਰ ਹਾਲਤ ਦੇ ਵਿੱਚ ਜਾਣਾ ਹੀ ਜਾਣਾ, ਕੋਈ ਇੱਥੇ ਰਿਹਾ ਨਹੀਂ। ਤੇ ਜਦੋਂ ਆਪਣੀ ਸੰਸਕ੍ਰਿਤੀ ਮੁਤਾਬਕ ਜਦੋਂ ਉਹਦਾ ਅੰਤਮ ਸੰਸਕਾਰ ਹੁੰਦਾ ਤਾਂ ਉਹਦੇ ਅੰਤਮ ਸੰਸਕਾਰ 'ਚ ਘੱਟੋ ਘੱਟ ਇੱਕ ਰੁੱਖ ਦੀ ਲੱਕੜ ਲੱਗ ਜਾਂਦੀ ਹੈ। ਇਸ ਗੱਲ ਦਾ ਕੋਈ ਬੁਰਾ ਗੁੱਸਾ ਨਾ ਕਰੇ, ਕੋਈ ਬੁਰਾ ਨਾ ਮਨਾਵੇ, ਇਹ ਸੱਚਾਈ ਹੈ। ਤੇ ਇਸੇ ਕਰਕੇ ਅਸੀਂ ਸਾਰੇ ਅਪੀਲ ਕਰਦੇ ਹਾਂ ਕਿ ਹਰੇਕ ਮਨੁੱਖ ਪੰਜ ਰੁੱਖ ਨਹੀਂ ਲਗਾਣੇ ਤਾਂ ਦੋ ਤਾਂ ਜ਼ਰੂਰ ਲਗਾਵੇ। ਤੇ ਰੁੱਖ ਲਗਾਉਣ ਨਾਲ ਹੀ ਉਹਦਾ ਕੰਮ ਨਹੀਂ ਖਤਮ ਹੁੰਦਾ, ਉਹਨੂੰ ਪਾਲਣ ਪੋਸ਼ਣ ਵੀ ਕਰਨਾ ਚਾਹੀਦਾ। ਜੇ ਪਾਲਣ ਪੋਸ਼ਣ ਹੋਊਗਾ ਤਾਂ ਆਉਣ ਵਾਲੀਆਂ ਪੀੜ੍ਹੀਆਂ, ਸਾਡਾ ਸਮਾਜ ਉਸ ਦੀ ਹਵਾ ਮਾਣੂਗਾ, ਉਸ ਦੀ ਆਕਸੀਜਨ ਦਾ ਆਨੰਦ ਲਊਗਾ। ਇੱਕ ਜਿਹੜਾ ਹੈਗਾ ਤੰਦਰੁਸਤ ਵਾਤਾਵਰਨ, ਇੱਕ ਖੁਸ਼ਹਾਲ ਵਧੀਆ ਹਰਿਆਵਲ ਵਾਲਾ ਵਾਤਾਵਰਨ ਹੈ, ਉਹੀ ਤੰਦਰੁਸਤ ਸਮਾਜ ਦੀ ਸਿਰਜਣਾ ਕਰਦਾ। ਅੱਜ ਇੱਥੇ ਵਿਸ਼ੇਸ਼ ਤੌਰ ਤੇ ਪੁੱਜੇ ਸਾਡੇ ਅਭਿਸ਼ੇਕ ਸ਼ਰਮਾ ਜੀ, ਜੰਗਲਾਤ ਮਹਿਕਮੇ ਦੇ ਏਰੀਆ ਇੰਚਾਰਜ, ਤੇ ਸਮੂਹ ਵਾਤਾਵਰਣ ਪ੍ਰੇਮੀਆਂ ਦਾ ਮੈਂ ਧੰਨਵਾਦ ਕਰਦਾ, ਮੀਡੀਆ ਦਾ ਧੰਨਵਾਦ ਕਰਦਾ, ਜੰਗਲਾਤ ਮਹਿਕਮੇ ਦੇ ਅਧਿਕਾਰੀਆਂ ਸ੍ਰੀ ਰਜੇਸ਼ ਗੁਲਾਟੀ, ਜਸਵੀਰ ਸਿੰਘ ਰਾਏ ਜੀ, ਸੁਰਿੰਦਰ ਸਿੰਘ ਭਮੱਦੀ ਜੀ, ਸਭ ਦਾ ਧੰਨਵਾਦ ਕਰਦਾ। ਤੇ ਸਾਨੂੰ ਖੁਸ਼ੀ ਹੈ ਕਿ ਸੂਬੇ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜੰਗਲਾਤ ਮੰਤਰੀ ਅਤੇ ਜੰਗਲਾਤ ਮਹਿਕਮੇ ਵੱਲੋਂ ਜੋ ਲੋਕਾਂ ਨੂੰ ਜਾਗਰਤ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਨੇ, ਉਹ ਵਾਕਈ ਬਹੁਤ ਅੱਛੇ ਨੇ, ਸ਼ਲਾਘਾਯੋਗ ਨੇ ਤੇ ਹਰੇਕ ਮਨੁੱਖ ਨੂੰ ਰੁੱਖ ਲਗਾਉਣ ਲਈ, ਵਾਤਾਵਰਣ ਬਚਾਉਣ ਲਈ ਅੱਗੇ ਜਾਣਾ ਚਾਹੀਦਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪ ਸਭ ਦਾ ਧੰਨਵਾਦ ਕਰਦਾ।
ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਨਾਲ ਮੈਨੂੰ ਇਹਨਾਂ ਨੇ ਅੱਜ ਬੁਲਾਇਆ ਤੇ ਇਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਨੇ, ਬੂਟੇ ਲਗਾ ਰਹੇ ਨੇ। ਪਰ ਜਿਵੇਂ ਹਰਪ੍ਰੀਤ ਜੀ ਨੇ ਕਿਹਾ ਅੱਜ ਵੀ ਬੂਟੇ ਹਰ ਮਨੁੱਖ ਲਾਵੇ, ਇੱਕ ਰੁੱਖ ਜਾਂ ਦੋ ਰੁੱਖ ਨਹੀਂ, ਅੱਜ ਦਾ ਟਾਈਮ ਇਹ ਹੈ ਕਿ ਹਰ ਮਨੁੱਖ ਲਾਵੇ ਘੱਟੋ ਘੱਟ ਦਸ ਰੁੱਖ ਜੀ। ਸਭ ਤੋਂ ਪਹਿਲਾਂ ਤਾਂ ਮੈਂ ਜਿਨ੍ਹਾਂ ਦਾ ਜਨਮ ਦਿਨ ਹੈ, ਇਹਨਾਂ ਦੀ ਇੱਕ ਬਹੁਤ ਵਧੀ ਵਧੀਆ ਬਹੁਤ ਵਧੀਆ ਗੱਲ ਹੈ ਕਿ ਇਹਨਾਂ ਨੇ ਅੱਜ ਆਪਣੇ ਹਰ ਬਰਥਡੇ ਤੇ, ਇਹ ਸਭ ਨੂੰ ਕਹਿ ਰਹੇ ਆ ਜੀ, ਹਰ ਸ- ਆਪਣੇ ਸਾਰੇ ਹਰ ਬਰਥਡੇ ਤੇ ਹੀ ਇੱਕ ਇੱਕ ਬੂਟਾ ਲਾਣ। ਪਲੱਸ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਬੂਟਾ ਲਾਉਣ ਨਾਲ ਆਪਣੀ ਜ਼ਿੰਮੇਵਾਰੀ ਖਤਮ ਨਹੀਂ ਹੁੰਦੀ, ਬੂਟਾ ਲਾਉਣ ਨਾਲ ਜ਼ਿੰਮੇਵਾਰੀ ਸ਼ੁਰੂ ਹੁੰਦੀ ਹੈ, ਕਿਉਂਕਿ ਇੱਕ ਬੂਟੇ ਨੂੰ ਆਪਾਂ ਬੱਚਿਆਂ ਵਾਂਗੂ ਪਾਲਦੇ ਹਾਂ ਤਾਂ ਕਿਤੇ ਜਾ ਕੇ ਉਹ ਬੜਾ ਹੁੰਦਾ। ਆਪਾਂ ਬੂਟਾ ਲਾ ਕੇ ਚਲੇ ਜਾਂਦੇ ਹਾਂ, ਨਹੀਂ, ਬੂਟਾ ਜਦ ਆਪਾਂ ਲਾਤਾ ਤਾਂ ਉਸ ਤੋਂ ਬਾਅਦ ਉਹਦੀ ਕਿਆ ਪਾਲਣਾ ਕਰਨੀ ਹੈ, ਉਹਦੀ ਸਾਂਭ ਸੰਭਾਲ ਕਰਨੀ, ਉਹ ਸਭ ਤੋਂ ਬੜੀ ਜ਼ਿੰਮੇਵਾਰੀ ਹੈ ਜੀ। ਦੂਜੀ ਗੱਲ, ਮਹਿਕਮਾ ਬਹੁਤ ਹੀ ਘੱਟ ਰੇਟਾਂ ਤੇ ਇਸ ਸੰਸਥਾ ਨੂੰ ਤੇ ਖੰਨੇ ਦੀ ਜਾਂ ਪੂਰੇ ਪੰਜਾਬ ਦੀ ਬਹੁਤ ਘੱਟ ਰੇਟਾਂ ਤੇ ਬੂਟੇ ਪ੍ਰੋਵਾਈਡ ਕਰ ਰਿਹਾ ਸਾਰੀ ਸੰਸਥਾਵਾਂ ਨੂੰ, ਸਾਰੇ ਗਵਰਨਮੈਂਟ ਅਦਾਰਿਆਂ ਨੂੰ, ਤੇ ਕਿਰਪਾ ਕਰਕੇ ਵੱਧ ਤੋਂ ਵੱਧ ਬੂਟੇ ਲਾਉਣ ਤਾਂ ਲਾਇਆ ਜਾਣ ਤਾਂ ਜੋ ਪਿਛਲੇ ਸਾਲਾਂ 'ਚ ਕੋਈ ਆਕਸੀਜਨ ਦੀ ਕਮੀ ਆਈ ਸੀ ਉਹ ਪੂਰੀ ਕਰ ਸਕੇ ਔਰ ਓਜ਼ੋਨ ਲੇਅਰ ਦਾ ਜੋ ਬਹੁਤ ਇੱਕ ਗਲੋਬਲ ਵਾਰਮਿੰਗ ਵੱਧ ਰਹੀ ਹੈ ਉਹਨੂੰ ਘਟਾਇਆ ਜਾ ਸਕੇ। ਧੰਨਵਾਦ ਜੀ।
ਵਾਤਾਵਰਣ ਬਚਾਓ ਸੰਸਥਾ ਹਰਪ੍ਰੀਤ ਸਿੰਘ ਪ੍ਰਧਾਨ ਜੀ ਦੀ ਅਗਵਾਈ ਵਿੱਚ ਅੱਜ ਅਸੀਂ ਅਪ- ਆਪਣੇ ਟੈਂਕੀ ਨੰਬਰ ਦੋ ਦੇ ਉੱਤੇ ਬੂਟੇ ਲਗਾਉਣ ਆਏ ਹਾਂ। ਮੈਂ ਇੱਥੇ ਆਪਣੇ ਵਿਸ਼ਾਲ ਸ਼ਰਮਾ ਜੀ ਦਾ ਵੀ ਵਿਸ਼ਾਲ ਵਿਸ਼ਾਲ ਅਭਿਸ਼ੇਕ ਸ਼ਰਮਾ ਜੀ ਦਾ welcome ਕਰਦਾ ਜੀ ਵੀ ਉਹ ਆਪਣੇ ਬਹੁਤ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਕੋਲ ਇੱਥੇ ਆਏ।
ਅਭਿਸ਼ੇਕ।
ਉਸ ਦੇ ਨਾਲ ਨਾਲ ਵਿਸ਼ਾਲ ਗੁਪਤਾ ਜੀ ਤੇ ਆਪਣੇ ਵਿਕਾਸ ਗੁਪਤਾ ਜੀ, ਉਹਨਾਂ ਅੱਜ ਦੋਨਾਂ ਦਾ ਜਨਮ ਦਿਨ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਹਰ ਇਨਸਾਨ ਘੱਟੋ ਘੱਟ ਪੰਜ ਰੁੱਖ ਲਗਾਵੇ। ਕਾਰਨ ਕੀ ਹੈ ਜੀ, ਇਹ ਆਪਣੇ ਪਰਿਵਾਰ ਦੇ ਮੈਂਬਰ ਮੋਸਟਲੀ ਅੱਜ ਕੱਲ੍ਹ ਪੰਜ ਹੀ ਹੈ ਜੀ। ਹੈੱਡ ਜਿਹੜਾ ਹੈਗਾ ਉਹ ਜੇ ਇਹ ਮੰਨ ਕੇ ਚੱਲੂਗਾ ਵੀ ਮੈਂ ਪੰਜ ਰੁੱਖ ਲਗਾਵਾਂ ਤਾਂ ਬੱਚੇ ਦੇਖਣਗੇ, ਬੱਚੇ ਵੀ ਉਸੇ ਤਰ੍ਹਾਂ ਉਹਦੇ ਨਾਲ ਹੋਣਗੇ। ਬੱਚਿਆਂ ਦੀ ਤਰ੍ਹਾਂ ਰੁੱਖਾਂ ਨੂੰ ਪਾਲੋ ਤਾਂ ਕਿ ਵਾਤਾਵਰਨ ਨੂੰ ਬਚਾਇਆ ਜਾ ਸਕੇ। ਪਿਛਲੇ ਮਹੀਨੇ ਇੰਨੀ ਜ਼ਿਆਦਾ ਗਰਮੀ ਪੈ ਗਈ, ਉਸ ਗਰਮੀ ਦੇ ਨਾਲ ਬਹੁਤ ਲੋਕਾਂ ਨੂੰ ਪਰੇਸ਼ਾਨੀਆਂ ਆਈਆਂ, ਐਸੀਆਂ ਪਰੇਸ਼ਾਨੀਆਂ ਆਈ- ਆਈਆਂ ਵੀ ਹਸਪਤਾਲਾਂ ਵਿੱਚ ਦਾਖਲ ਹੋਣਾ ਪਿਆ ਤੇ ਇੰਨੇ ਜ਼ਿਆਦਾ ਪੈਸੇ ਲੱਗ ਗਏ ਨੇ ਵੀ ਉਹ ਦੱਸਿਆ ਨਹੀਂ ਜਾ ਸਕਦਾ। ਇਸ ਕਰਕੇ ਸਭ ਅੱਗੇ ਇਹੀ ਬੇਨਤੀ ਹੈ ਜੀ ਆਪਣੇ ਸ਼ਹਿਰ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਵੀ ਸਭ ਤੋਂ ਵੱਧ ਤੋਂ ਵੱਧ ਬੂਟੇ ਲਗਾਓ ਤਾਂ ਕਿ ਵਾਤਾਵਰਨ ਬਚਾਓ। ਧੰਨਵਾਦ ਜੀ।
ਰੁੱਖ ਲਗਾਓ ਵਾਤਾਵਰਣ ਸੰਸਥਾ ਵੱਲੋਂ ਅੱਜ ਕਾ- ਕਾਫੀ ਦੀ ਦੇਰ ਤੋਂ ਜੋ ਉਪਰਾਲਾ ਚੱਲ ਰਿਹਾ ਸੀਗਾ ਬੂਟੇ ਲਾਉਣ ਦਾ ਜੀ, ਅੱਜ ਜਿਹਦੇ ਸਾਡੇ ਵਿੱਚ ਮੇਨ ਸ਼ਾਮਲ ਹੋਏ ਨੇ ਫੋਰੈਸਟ ਡਿਪਾਰਟਮੈਂਟ ਤੋਂ ਅਭਿਸ਼ੇਕ ਸ਼ਰਮਾ ਜੀ। ਮੈਂ ਉਹਨਾਂ ਦਾ ਪਹਿਲਾਂ ਤਾਂ ਜੀ welcome ਕਰਦਾ, ਜਿਹੜੇ ਸਾਨੂੰ ਮੋਟੀਵੇਟ ਕਰਨ ਵਾਸਤੇ ਆਏ ਨੇ ਐਨਵਾਇਰਮੈਂਟ ਵਾਸਤੇ ਵੀ ਐਨਵਾਇਰਮੈਂਟ ਨੂੰ ਅਸੀਂ ਕਿਵੇਂ ਬਚਾਇਆ ਜਾ ਸਕਦਾ ਹੈ। ਜਿਵੇਂ ਕਿ ਲਾਸਟ ਅਸੀਂ ਦੇਖ ਰਹੇ ਹਾਂ ਪਿਛਲੇ ਚਾਰ ਪੰਜ ਸਾਲ ਤੋਂ ਕੋਵਿਡ ਦੀ ਵੇਵ ਹੋਈ, ਬੜੇ ਪੂਰੇ ਵਰਲਡ ਦੇ ਇਫੈਕਟ ਹੋਇਆ, ਬਹੁਤ ਜ਼ਿਆਦਾ ਆਕਸੀਜਨ ਦੀ ਘਾਟ ਹੋਈ, ਕਿਉਂਕਿ ਡਿਊ ਟੂ ਅਸੀਂ ਦੇਖੇ ਹੈ ਨਹੀਂ ਵੀ ਸਾਨੂੰ ਲੋੜ ਸੀਗੀ ਬੂਟੇ ਲਾਉਣ ਦੀ, ਜ਼ਿਆਦਾ ਤੋਂ ਜ਼ਿਆਦਾ ਐਨਵਾਇਰਮੈਂਟ ਨੂੰ ਠੀਕ ਕਰਨ ਵਾਸਤੇ ਆਪਣਾ ਸੀਗਾ। ਹੁਣ ਜਿਵੇਂ ਦੇਖ ਰਹੇ ਹਾਂ ਲਾਸਟ ਮੰਥ ਦੇ ਵਿੱਚ ਦੇਖਿਆ ਅਸੀਂ ਮਈ ਦਾ ਮੰਥ ਸੀਗਾ, ਬਹੁਤ ਜ਼ਿਆਦਾ ਗਰਮੀ ਪਈ ਆ, ਉਹਦਾ ਇਫੈਕਟ ਕੀ ਪਿਆ ਆਪਣਾ ਐਨਵਾਇਰਮੈਂਟ ਦੇ ਉੱਪਰ, ਬਹੁਤ ਜ਼ਿਆਦਾ ਲੋਕ ਲੋਕਾਂ ਦੀ ਸਿਹਤ ਦੇ ਉੱਪਰ ਇਫੈਕਟ ਪਿਆ ਆਪਣਾ ਹੈਗਾ। ਇਹਦੇ ਲਈ ਮੈਂ ਤਾਂ ਹੀ ਇੱਕ ਆਪਣਾ ਆਪਣੇ ਵੱਲੋਂ ਇੱਕ ਮੈਸੇਜ ਦਊਂਗਾ ਜੀ ਹਰੇਕ ਨੂੰ ਵੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਾਈਏ, ਜ਼ਿਆਦਾ ਤੋਂ ਜ਼ਿਆਦਾ ਐਨਵਾਇਰਮੈਂਟ ਨੂੰ ਅਸੀਂ ਠੀਕ ਕਰੀਏ ਆਪਣਾ। ਧੰਨਵਾਦ।
ਹਾਂਜੀ।
ਅ, ਰੁੱਖ ਲਗਾਓ ਵਾਤਾਵਰਨ ਸੰਸਥਾ ਵੱਲੋਂ ਜੋ ਪਿਛਲੇ ਲੰਬੇ ਸਮੇਂ ਤੋਂ ਰੁੱਖ ਲਗਾਉਣ ਦੀ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਸ ਨੂੰ ਨਿਰੰਤਰ ਚਲਾਉਂਦੇ ਹੋਏ ਅੱਜ ਅਸੀਂ ਅ, ਟੈਂਕੀ ਨੰਬਰ ਦੋ ਵਿਖੇ ਅ, ਲਾਉਣ ਲਈ ਆਏ ਹਾਂ ਅਤੇ ਸਾਡੇ ਵਿਚਕਾਰ ਅੱਜ ਅਭਿਸ਼ੇਕ ਅਭਿਸ਼ੇਕ ਜੀ ਅਭਿਸ਼ੇਕ ਸ਼ਰਮਾ ਜੀ ਉਚੇਚੇ ਤੌਰ 'ਤੇ ਪਹੁੰਚੇ ਨੇ ਅਤੇ ਇਹਨਾਂ ਨੇ ਸਾਨੂੰ ਹੱਲਾਸ਼ੇਰੀ ਦਿੱਤੀ ਹੈ ਕਿ ਅੱਗੇ ਤੋਂ ਵੱਧ ਤੋਂ ਵੱਧ ਰੁੱਖ ਲਗਾਓ, ਅਤੇ ਅੱਜ ਅਸੀਂ ਇੱਥੇ ਰੁੱਖ ਲਗਾਏ ਨੇ ਅਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਇਸ ਮੁਹਿੰਮ ਨੂੰ ਜਾਰੀ ਰੱਖਾਂਗੇ। ਅਤੇ ਅਸੀਂ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੀ ਇਸ ਕਾਰਜ ਨੂੰ ਅੱਗੇ ਲੈ ਕੇ ਜਾਂਦੇ ਨੇ ਅਤੇ ਜਨ ਜਨ ਦੇ ਵਿੱਚ ਪਹੁੰਚਾਉਂਦੇ ਨੇ। ਮੈਂ ਇੱਥੇ ਆਉਣ 'ਤੇ ਸਰ ਸਾਡੇ ਪ੍ਰਧਾਨ ਸਰ ਹਰਪ੍ਰੀਤ ਸਿੰਘ ਜੀ ਪ੍ਰਿੰਸ, ਆਪਣੇ ਅਸ਼ਵਨੀ ਜੀ, ਰੋਹਿਤ ਜੀ, ਸ਼ੇਰ ਸਿੰਘ ਜੀ ਅਤੇ ਸਾਡੇ ਵਿਕਾਸ ਵੀਰ ਜੀ ਅਤੇ ਬਾਕੀ ਜਿੰਨੇ ਵੀ ਸਾਡੇ ਮੈਂਬਰ ਨੇ, ਤੇ ਸਭ ਦਾ ਬਹੁਤ ਧੰਨਵਾਦ ਕਰਦਾ ਅਤੇ ਆਸ ਕਰਦਾ ਕਿ ਉਹ ਇਸੇ ਤਰ੍ਹਾਂ ਅੱਗੇ ਤੋਂ ਵੀ ਇਸ ਮੁਹਿੰਮ ਨੂੰ ਵੱਧ ਚੜ੍ਹ ਕੇ ਚਲਾਉਣਗੇ ਅਤੇ ਵੱਧ ਤੋਂ ਵੱਧ ਰੁੱਖ ਲਗਾਉਣਗੇ। ਧੰਨਵਾਦ ਜੀ।